ਅੱਜ ਮੈਂ ਫਿਲੌਰ ਦਾਣਾ ਮੰਡੀ ਵਿੱਚ ਆਇਆ। ਜਿਹੜੀ ਫਸਲ ਨੂੰ ਆਉਂਦੀ ਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਸੀ, ਅੱਜ ਇੱਥੇ ਪਈ ਨੂੰ ਦੇਖ ਕੇ ਬਹੁਤ ਦੁੱਖ ਹੋ ਰਿਹਾ ਕਿ ਮੌਜੂਦਾ ਦੋਵੇਂ ਸਰਕਾਰਾਂ, ਦਿੱਲੀ ਦੀ ਤੇ ਪੰਜਾਬ ਦੀ, ਦੋਨਾਂ ਵੱਲੋਂ ਕਿਸਾਨੀ ਦੀ ਬੇਕਦਰੀ ਕਰਨ ਕਰਕੇ ਅੱਜ ਇਹ ਹਾਲਤ ਹੈ ਕਿ ਸਾਰੇ ਅੰਬਾਰ ਲੱਗੇ ਪਏ ਹੈ ਤੇ ਫਸਲ ਦਾ ਕੋਈ ਚੱਕਣ ਦਾ ਇੰਤਜ਼ਾਮ ਨਹੀਂ ਹੈ। ਕਿਸਾਨ ਦੀਵਾਲੀ ਨੂੰ ਵੀ ਮੰਡੀਆਂ ਵਿੱਚ ਰੁਲਿਆ ਤੇ ਅੱਜ ਵੀ ਰੁਲ ਰਿਹਾ। ਹਰ ਗੱਲ ਦਾ ਇਲਾਜ ਹੈ, ਹਰ ਸਮੱਸਿਆ ਦਾ ਹੱਲ ਹੈ, ਲੇਕਿਨ ਮਾੜੀ ਨੀਤ ਦਾ ਕੋਈ ਹੱਲ ਨਹੀਂ ਹੈ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਕਿਸਾਨੀ ਨੂੰ ਬਰਬਾਦ ਕਰ ਰਹੀ ਹੈ ਤੇ ਇਹਨਾਂ ਦਾ ਟੀਚਾ ਇਹ ਹੈ ਕਿ ਇਹ ਝੋਨਾ ਲਾਉਣਾ ਬੰਦ ਕਰ ਦੇਣ। ਪੰਜਾਬ ਦੀ ਕਿਸਾਨੀ ਵਰਸੇਸ ਦੂਸਰੀਆਂ ਕਮਿਊਨਿਟੀਆਂ ਦੀ ਲੜਾਈ ਜਿਹੜੀ ਆ, ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕਰਾਉਣਾ ਚਾਹੁੰਦੀ ਹੈ ਤੇ ਵੋਟਾਂ ਖੱਟਣੀਆਂ ਚਾਹੁੰਦੀ ਹੈ, ਜਿਹਦੇ ਨਾਲ ਅੱਜ ਕਿਸਾਨ ਨੂੰ ਬੁਰਾ ਹਾਲ ਕੀਤਾ ਹੋਇਆ ਤੇ ਬਰਬਾਦ ਕੀਤਾ ਜਾ ਰਿਹਾ। ਮੈਨੂੰ ਬੜੀ ਦੁੱਖ ਹੋ ਰਿਹਾ ਇਸ ਗੱਲ ਨੂੰ ਕਹਿੰਦੇ ਹੋਏ ਕਿ ਅੱਜ ਕਿਸਾਨ ਇੱਥੇ ਬੈਠਾ ਰੁਲ ਰਿਹਾ ਤੇ ਉਹਦੀ ਕੋਈ ਪੁੱਛ ਨਹੀਂ ਹੈ। ਜੇ ਕਿਸਾਨੀ ਡੁੱਬਦੀ ਹੈ ਤਾਂ ਪੰਜਾਬ ਨੇ ਡੁੱਬ ਜਾਣਾ ਹੈ। ਮੈਂ ਬਾਕੀ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਕਿਸਾਨ ਦੀ ਮਦਦ ਕਰਨ ਦੀ ਲੋੜ ਹੈ। ਅੱਜ ਆਹ ਦੀਵਾਲੀ ਆਪਣੀ ਲੰਘੀ ਹੈ, ਦੀਵਾਲੀ ਨੂੰ ਸ਼ਹਿਰਾਂ ਦੇ ਵਿੱਚ ਉਹ ਚਹਿਲ ਪਹਿਲ ਨਹੀਂ ਸੀ, ਕਿਉਂਕਿ ਕਿਸਾਨ ਦੇ ਘਰ ਪੈਸਾ ਨਹੀਂ ਗਿਆ। ਕਿਸਾਨ ਦੇ ਘਰ ਪੈਸਾ ਨਾ ਆਉਣ ਕਰਕੇ ਸ਼ਹਿਰ ਵਿੱਚ ਪੈਸਾ ਨਹੀਂ ਆਇਆ, ਦੀਵਾਲੀ ਚੰਗੀ ਨਹੀਂ ਲੰਘੀ। ਸੋ ਇਸ ਤਰ੍ਹਾਂ ਅੱਗੇ ਬਹੁਤ ਮਾੜਾ ਸਮਾਂ ਆ ਰਿਹਾ, ਜਿਸ ਤਰ੍ਹਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਮਨਸੂਬੇ ਹੈ। ਪਿਛਲੇ ਸਾਲ ਸ਼ੈਲਰ ਮਾਲਕਾਂ ਨੂੰ ਇੱਕ ਕਰੋੜ ਰੁਪਏ ਤੋਂ ਲੈ ਕੇ ਦਸ ਕਰੋੜ ਰੁਪਏ ਤੱਕ ਦਾ ਘਾਟਾ ਪਿਆ ਹੈ। ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਪੈਣ ਦੀ ਸੰਭਾਵਨਾ, ਕਿਉਂਕਿ ਇਹਨਾਂ ਨੇ ਸਟਾਕ ਹੈ ਜਿਹੜਾ ਉੱਥੇ ਹੀ ਪਿਆ ਹੈ, ਚੌਲ ਚੱਕੇ ਹੀ ਨਹੀਂ ਹੈ ਗੋਦਾਮਾਂ 'ਚੋਂ, ਜਿਹਦੇ ਨਾਲ ਉੱਥੇ ਜਗ੍ਹਾ ਹੀ ਨਹੀਂ ਹੈ ਹੋਰ ਚਾਵਲ ਲੱਗਣ ਵਾਸਤੇ। ਤੇ ਪੰਜਾਬ ਸਰਕਾਰ ਦੇ ਅਫਸਰ ਆੜ੍ਹਤੀਆਂ ਤੇ ਦਬਾਅ ਪਾ ਰਹੇ ਹੈ ਕਿ ਤੁਸੀਂ ਕਿਸਾਨਾਂ ਨੂੰ ਕੱਟ ਲਾ ਕੇ ਚੱਕੋ ਤਾਂ ਕਿ ਅਸੀਂ ਅੱਗੇ ਸ਼ੈਲਰ ਵਾਲਿਆਂ ਨੂੰ ਦੇ ਸਕੀਏ। ਆਖਰ ਦੇ ਵਿੱਚ ਜਿੰਨਾ ਇਹ ਘਾਟਾ ਹੈ, ਸਾਰਾ ਕਿਸਾਨ ਨੂੰ ਪੈ ਰਿਹਾ। ਕਿਸੇ ਨੂੰ ਸਾਢੇ ਛੇ ਕਿਲੋ ਦਾ ਕੱਟ ਲੱਗ ਰਿਹਾ, ਕਿਸੇ ਨੂੰ ਅੱਠ ਕਿਲੋ ਦਾ ਲੱਗ ਰਿਹਾ, ਕਿਸੇ ਨੂੰ ਪੰਜ ਕਿਲੋ ਦਾ ਲੱਗ ਰਿਹਾ ਤੇ ਕਿਸਾਨੀ ਦੀ ਬਰਬਾਦੀ ਹੋ ਰਹੀ ਹੈ, ਕਿਸਾਨ ਦੀ ਬਰਬਾਦੀ ਹੋ ਰਹੀ ਹੈ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਤੁਸੀਂ ਸ਼ਰਮ ਲਾਹਤੀ ਹੈ। ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਵੀ ਮੈਂ ਇੱਕ ਇੱਕ ਦਾਣਾ ਚੱਕੂੰਗਾ, ਮੈਂ ਸਾਰੀਆਂ ਫਸਲਾਂ ਦੀ ਐਮਐਸਪੀ ਦਊਂਗਾ, ਉਹ ਤੂੰ ਕਿਹੜੇ ਕੁਰਨੇ 'ਚ ਵੜੀ ਬੈਠਾ ਹੈ? ਕੇਂਦਰ ਦੇ ਆਮ ਆਦਮੀ ਪਾਰਟੀ ਵਾਲਿਆਂ ਨੇ ਤੈਨੂੰ ਤੋਤਾ ਬਣਾ ਕੇ ਪਿੰਜਰੇ 'ਚ ਰੱਖਿਆ ਹੋਇਆ ਹੈ, ਤੈਨੂੰ ਮੁੱਖ ਮੰਤਰੀ ਬਣਾਇਆ, ਤੂੰ ਆਪਣੀ ਪਾਵਰ ਨੂੰ ਸਮਝ। ਕਿਉਂ ਡਰੀ ਜਾਂਦਾ ਇਹਨਾਂ ਤੇ? ਅੰਦਰੇ ਵੜੀ ਜਾਂਦਾ ਡਰਦਾ ਡਰਦਾ। ਜਿਹੜੀਆਂ ਤੇਰੀਆਂ ਕਮਜ਼ੋਰੀਆਂ ਉਹਨਾਂ ਨੂੰ ਹਟਾ। ਜਿਹੜੀਆਂ ਤੇਰੀਆਂ ਵੀਡੀਓਜ਼, ਤੇਰੀਆਂ ਆਡੀਓਜ਼, ਤੇਰੇ ਪੈਸੇ ਲੈਣ ਦੇ ਤੁਹਾਡੇ ਸਾਰਿਆਂ ਦੇ ਉਹਨਾਂ ਨੇ ਫੜ ਲਏ ਆ। ਡਰਨਾ ਕੁਝ ਨਹੀਂ ਆਫਤਾਂ ਦੀ। ਇਸ ਕਰਕੇ ਤੋਤਾ ਬਣ ਕੇ ਨਾ ਅੰਦਰ ਬੈਠ, ਕਿਸਾਨੀ ਦੇ ਹੱਕ ਵਿੱਚ ਆ, ਬਾਹਰ ਦਾਣਾ ਮੰਡੀਆਂ ਵਿੱਚ ਆ। ਕਿਉਂ ਮੁੱਖ ਮੰਤਰੀ ਬਣ ਕੇ ਅੰਦਰ ਕੈਦੀ ਬਣ ਕੇ ਬੈਠਾ ਸ਼ਾਹੀ? ਪੰਜਾਬ ਦਾ ਨੁਕਸਾਨ ਹੋ ਰਿਹਾ ਹੈ, ਪੰਜਾਬ ਬਰਬਾਦ ਹੋ ਰਿਹਾ ਹੈ, ਪੰਜਾਬ ਦਾ ਕਿਸਾਨ ਡੁੱਬੇਗਾ ਤਾਂ ਪੰਜਾਬ ਡੁੱਬ ਜਾਣਾ ਹੈ। ਸ਼ਰਮ ਆਣੀ ਚਾਹੀਦੀ ਹੈ ਤੈਨੂੰ। ਤੈਨੂੰ ਚੁਣਿਆ ਲੋਕਾਂ ਨੇ ਬੜਾ ਆਪਣਾ ਚਹੇਤਾ ਸਮਝ ਕੇ, ਜਿਹੜਾ ਚੁਟਕਲੇ ਸੁਣਾਉਣ ਵਾਲਾ, ਚੁਟਕਲੇ ਸੁਣਾ ਸੁਣਾ ਕੇ ਤੂੰ ਰਾਜ ਭਾਗ ਲੈ ਲਿਆ ਤੇ ਹੁਣ ਦਾਰੂ ਤੇਰਾ ਖਹਿੜਾ ਨਹੀਂ ਛੱਡਦੀ, ਤੇਰੇ ਕੁੱਤੇ ਕੰਮ ਜਿਹੜੇ ਉਹ ਤੇਰੇ ਖਹਿੜਾ ਨਹੀਂ ਛੱਡਦੇ। ਤੇਰੀ ਅੰਦਰ ਤੂੰ ਵੜਿਆ ਹੋਇਆ, ਅੰਦਰ ਤੋਂ ਤੂੰ ਬੋਲਦਾ ਨਹੀਂ। ਆ ਤੂੰ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਬੈਠ, ਗਰੀਬ ਦੇ ਨਾਲ ਬੈਠ। ਆਹ ਦੇਖੋ ਇੱਥੇ ਖੜੇ, ਆਹ ਦੇਖ ਇੱਥੇ ਇਹਨਾਂ ਨੂੰ ਦੇਖ, ਇੱਥੇ
ਕੁੱਤਿਆਂ ਵਾਲੀ ਬਿਮਾਰੀ ਲਈ ਬੈਠਾ ਜੀ, ਪਤਾ ਨਹੀਂ ਉਹ ਕੀ ਕੀ ਕਰਦਾ, ਪਸ਼ੂਆਂ ਵਾਲੀ ਬਿਮਾਰੀ ਕੀ ਕਰਦਾ ਉਹ।
ਇੱਥੇ ਦੇਖ ਕੇ ਆ ਕਿਆ ਹੋ ਰਿਹਾ ਹੈ।
ਸਰ ਜੀ, ਪੰਤਾਲੀ ਸਾਲ ਹੋ ਗਏ ਮੈਨੂੰ ਪੱਲੇਦਾਰੀ ਕਰਦੇ ਆ, ਬਹੁਤ ਸਰਕਾਰਾਂ ਆਈਆਂ, ਅੱਜ ਤੱਕ ਕਿ ਨਹੀਂ ਆਹ ਕੰਮ ਨਹੀਂ ਹੋਇਆ।
ਆਹ ਦੇਖ, ਆ ਪੱਲੇਦਾਰ ਹੈ, ਉਹ ਲੇਬਰ ਵਾਲੇ ਖੜੇ ਆ, ਇਹਨਾਂ ਦੇ ਘਰ ਦਿਵਾਲੀ ਨਹੀਂ ਹੋਈ,
ਲੇਬਰ ਵਾਲੇ ਪੰਤਾਲੀ ਸਾਲ ਹੋ ਗਏ ਮੈਨੂੰ ਪੱਲੇਦਾਰੀ ਕਰਦੇ ਆ, ਬਹੁਤ ਸਰਕਾਰਾਂ ਆਈਆਂ।
ਇਹਨਾਂ ਦੇ ਘਰ ਦਿਵਾਲੀ ਨਹੀਂ ਹੋਈ ਗਰੀਬਾਂ ਦੇ, ਆ ਕਿਸਾਨ ਦੇ ਘਰ ਦਿਵਾਲੀ ਨਹੀਂ ਹੋਈ।
ਹਾਂਜੀ, ਦੀਵਾਲੀ ਨੂੰ ਵੀ ਅਸੀਂ ਇੱਥੇ ਰਹੇ ਆ। ਲੇਬਰਾਂ ਆਉਂਦੀਆਂ ਸਾਡੀਆਂ, ਬਾਹਰੋਂ ਆਉਂਦੀਆਂ, ਮੰਗਵਾਉਣੇ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਦੇ ਕੇ ਮੰਗਵਾਉਣੇ। ਅੱਜ ਕੇ ਇਹਨੂੰ ਤਾਂ ਰੋਟੀ ਦਾ ਖਰਚਾ ਨਹੀਂ ਪੂਰਾ ਹੋਣਾ ਜੀ।
ਨਹੀਂ ਜੀ ਹੁੰਦਾ।
ਦੋ ਮਹੀਨੇ ਹੋ ਗਏ ਸਾਨੂੰ,
ਉਰੇ ਆ,
ਲੇਬਰਾਂ ਵਿੱਚੋਂ ਦੌੜ ਗਈਆਂ ਜੀ।
ਠੀਕ ਹੈ ਜੀ, ਲੇਬਰਾਂ ਵਿੱਚੋਂ ਦੌੜ ਗਈਆਂ, ਠੀਕ ਆ।
ਆ ਦੇਖ ਭਗਵੰਤ ਮਾਨ ਹੈ, ਕਿਸਾਨ ਖੜਾ, ਇਹਦਾ ਪੁੱਤਰ ਕਹਿਣਾ ਤੂੰ ਮੈਂ ਆਪਣੇ ਆਪ ਨੂੰ।
ਤੈਨੂੰ ਤਾਂ ਅਸੀਂ ਕਦੇ ਵੋਟ ਬਣਾ ਦਿਖਾਵਾਂਗੇ, ਆਪਦਾ ਮੂੰਹ ਵੀ ਨਹੀਂ ਦਿਖਾਵਾਂਗੇ ਵੋਟਾਂ ਦਾ ਬਹੁਤ ਵੱਡੀਆਂ।
ਉਹ ਕਦੇ ਵੀ ਨਹੀਂ ਆਊਗਾ ਜੀ ਇਹ।
ਵੋਟਾਂ ਨੇ ਖਾਧੀ ਗੜੀ, ਇਹਨਾਂ ਦੀ ਜ਼ਿੰਦਗੀ ਦਾ ਖਤਰਾ ਪਿਆ ਹੋਇਆ ਮੈਨੂੰ।
ਸਾਡੇ ਗਾਂ ਨਿਆਣਿਆਂ ਦਾ ਖਤਰਾ ਹੈ ਜੀ।
ਇਹਨਾਂ ਨੂੰ ਸਾਂਭੋ ਆ ਕੇ। ਪੰਜਾਬ ਦਾ ਕਿਸਾਨ ਡੁੱਬੇਗਾ ਤਾਂ ਪੰਜਾਬ ਡੁੱਬ ਜਾਣਾ ਹੈ, ਆ ਡੁੱਬ ਰਿਹਾ ਹੈ।
ਤੂੰ ਕਹਿੰਦਾ ਮੈਂ ਨਾਲ ਕਿਸਾਨਾਂ ਦੇ ਖੜਾ।
ਸ਼ਰਮ ਕਰੋ।
ਸ਼ਰਾਬੀ ਬੰਦਾ ਘਰ ਨਹੀਂ ਚਲਾ ਸਕਦਾ, ਸਰਕਾਰ ਕਿੱਥੋਂ ਚਲਾ ਲੂਗਾ ਜੀ? ਪਹਿਲੇ ਇਹ ਦੱਸੋ ਜੀ।
ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਉਹ ਮੈਂ ਪਹਿਲਾਂ ਕਿਹਾ ਸੀ ਤੇਰੇ ਵਾਲੀ ਗੱਲ ਦੋ ਢਾਈ ਸਾਲ ਪਹਿਲਾਂ, ਵੋਟਾਂ ਤੇ ਪਹਿਲਾਂ ਮੈਂ ਕਿਹਾ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲ ਲੱਗੇ ਆ।
ਸੱਚੀ ਗੱਲ ਆ ਜੀ ਇਹ। ਹਾਂਜੀ, ਕਹਿੰਦੇ
ਅੱਜ ਬਰਬਾਦੀ ਹੋਈ ਪਈ ਹੈ ਇਸੇ ਕਰਕੇ।
ਬਰਬਾਦੀ ਕਰ ਦਿੱਤੀ।
ਬਰਬਾਦੀ ਕੀ ਸਾਰੀ ਤਾਂ ਮੈਂ ਸਾਰੀ ਤਾਂ ਲੇਬਰਾਂ ਦੇ ਖਰਚ ਕਿਰਾਏ ਨਹੀਂ ਪੂਰੇ
ਉਹਦੇ ਚੁਟਕਲਿਆਂ 'ਚ ਆ ਗਏ ਜੀ ਸਾਰੇ, ਚੁਟਕਲੇ
ਚੁਟਕਲੇ ਸੁਣਾ ਕੇ
ਹੋਣੇ ਜੀ।
ਸੁਣਾ ਕੇ ਬਸ।
ਇੱਥੇ ਪਰੇ ਹੁੰਦਾ। ਮੈਂ ਤਾਂ ਪ੍ਰਧਾਨ ਜੀ ਨੂੰ ਪੁੱਛ ਲਾ, ਕਹਿ ਦਿੱਤਾ। ਮੈਂ ਕਿਹਾ ਤੂੰ ਚੁਟਕਲੇ ਸੁਣਨ ਗਏ ਸੀ ਉਹਦੇ, ਮੈਨੂੰ ਹੁੰਦਾ। ਮੈਂ ਉਹਨੂੰ ਕਹਿੰਦਾ ਤੂੰ ਤੇਰੇ ਚੁਟਕਲੇ ਨਹੀਂ ਅਸੀਂ ਸੁਣਨ ਆਏ। ਸਾਡਾ ਬਰਬਾਦੀ ਦੇਖੀ ਹੁੰਦੀ ਕਿਸਾਨੀ ਦੀ, ਮਜ਼ਦੂਰ ਦੀ, ਆੜ੍ਹਤੀਆਂ ਦੀ ਬਸ ਹੋਈ ਪਈ ਆ।
ਕੋਈ ਅਧਿਕਾਰੀ, ਕੋਈ ਐਮਐਲਏ ਨਹੀਂ, ਕੋਈ ਇਹਦਾ ਮੰਤਰੀ, ਕੋਈ ਨਹੀਂ ਮੰਡੀਆਂ 'ਚ ਪਹੁੰਚਿਆ, ਕੋਈ ਕਿਸੇ ਦੀ ਆਵਾਜ਼ ਚੱਕੀ ਨਹੀਂ ਗੱਲ ਨਹੀਂ।
ਹਰ ਵਰਗ ਤੰਗ ਹੋ ਰਿਹਾ ਹੈ, ਹਰ ਵਰਗ ਨੂੰ ਸੇਕ ਲੱਗ ਰਿਹਾ ਹੈ।
ਚੰਨੀ ਸਾਹਿਬ, ਸਰ ਤੁਸੀਂ ਸਿਟਿੰਗ ਐਮਪੀ ਹੋ, ਸੋ ਤੁਸੀਂ ਕੀ ਕਰ ਰਹੇ ਹੋ ਇਹਨਾਂ ਵਾਸਤੇ, ਕੀ ਸੋਚ ਰਹੇ ਹੋ ਜੀ?
ਮੈਂ ਆਹੀ ਕੁਝ ਕਰ ਸਕਦਾ ਯਾਰ। ਜਦ ਮੈਂ ਚੀਕ ਚੀਕ ਕੇ ਕਹਿ ਰਿਹਾ ਸੀ ਕਿ ਸ਼ਰਾਬੀ ਨੂੰ ਕੋਈ ਨਿਆਣਾ ਵੀ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲ ਲੱਗੇ, ਨਾ ਬਰਬਾਦ ਕਰੋ, ਕਿਸੇ ਨੇ ਸੁਣੀ ਹੈ?
ਸੁਣੀ ਨਹੀਂ ਜੀ ਕਿਸੇ ਨੇ ਵੀ।
ਉਹ ਤਾਂ ਵੋਟਾਂ ਪਾ ਕੇ ਬਣਾ ਲਿਆ।
ਅਸੀਂ ਤਾਂ
ਹੁਣ ਮੈਂ ਤਾਂ ਮੇਰੇ ਪਾਸ ਤਾਂ ਆਹੀ ਰਹਿ ਗਿਆ ਕਿ ਮੈਂ ਇੱਥੇ ਆ ਕੇ ਧਰਨੇ ਦੇ ਵਿੱਚ ਇਹਨਾਂ ਦੇ ਨਾਲ ਬੈਠਾ।
ਪਾਰਲੀਮੈਂਟ ਆ ਰਹੀ ਹੈ, ਉੱਥੇ ਵੀ ਬੋਲਾਂਗਾ ਔਰ ਬੇਖੌਫ ਬੋਲਦਾ ਔਰ ਇਹਨਾਂ ਦੇ ਕ- ਪੂਰੇ ਕੜਿੱਲ ਕੱਢੂੰਗਾ ਉੱਥੇ ਵੀ। ਲੇਕਿਨ ਆਪਣੇ ਕਿਸਾਨ ਦੇ ਨਾਲ ਖੜਨਾ, ਆਪਣੇ ਮਜ਼ਦੂਰ ਦੇ ਨਾਲ ਖੜਨਾ ਔਰ ਇਹਨਾਂ ਦੀ ਲੜਾਈ ਲੜਨੀ ਹੈ ਔਰ ਲੜਾਂਗੇ, ਅਖੀਰ ਤੱਕ ਲੜਾਂਗੇ।
ਲੇਬਰਾਂ ਦਾ ਬਹੁਤ ਬੁਰਾ ਹਾਲ ਆ ਜੀ, ਅੱਜ ਖਰਚਾ ਨਹੀਂ ਉਹਨਾਂ ਦਾ ਪੂਰਾ ਹੋ ਰਿਹਾ ਜੀ।
ਵਿੱਚੋਂ ਅੱਧੀਆਂ ਲੇਬਰਾਂ ਦੌੜ ਗਈਆਂ ਜੀ।
ਸਾਡੇ ਤੀਹ ਬੰਦੇ ਕੰਮ ਕਰਦੇ ਆ, ਤਿੰਨ ਹਜ਼ਾਰ ਰੁਪਈਆ ਰੋਜ਼ ਦਾ ਖਰਚਾ ਜੀ ਉਹਨਾਂ ਦਾ, ਜਿਹੜਾ ਸਾਡਾ ਹਜ਼ਾਰ ਪੰਦਰਾਂ ਸੌ ਦਾ ਕੰਮ ਵੀ ਨਹੀਂ ਹੁੰਦਾ ਸਾਡਾ।
ਪਹਿਲੋਂ ਮਾਲ ਭਰਦੇ ਆ ਜੀ, ਫਿਰ ਵਿਚਾਰੇ ਤਾਂਕ ਲਾਉਂਦੇ ਆ,
ਧਾਂਖਾ ਲਾਉਂਦੇ ਆ ਚੱਕੇ ਲੱਗੇ
ਆ ਇੱਥੇ ਦੇਖ ਲੈ ਜਾ ਕੇ, ਤਾਂ ਬੁੜੀਆਂ ਲਾਈਆਂ ਆ, ਵੀਹ ਪੱਚੀ ਬੁੜੀਆਂ ਲਾਈਆਂ, ਲੇਬਰ ਭੱਜਣ।
ਤਾਂਕ ਦਾ ਕੁਝ ਮਿਲਦਾ ਨਹੀਂ।
ਟਾਂਖਾ ਨਾਲ ਸਾਨੂੰ ਕੁਝ ਨਹੀਂ ਮਿਲਦਾ ਜੀ। ਟਾਂਖਾ ਲਾਉਂਦੇ, ਦੇਖੋ ਜਾ ਕੇ ਕਿੱਦਾਂ ਚੱਕੇ ਲਾਏ ਆ ਅਸੀਂ ਆਪਣੇ ਮਾਲ ਢੇਰੀ ਵੀ ਜ਼ਿਮੀਦਾਰ ਖਰਾਬ ਨਾ ਹੋਵੇ, ਮਾਲ ਸਾਂਭ ਲਈਏ ਅਸੀਂ।
ਸਾਰੀ ਦਿਹਾੜੀ ਵਿਚਾਰੇ ਮਰ ਜਾਂਦੇ ਭਰਦੇ, ਫਿਰ ਰਾਤ ਨੂੰ ਉਹ ਲਾਓ ਚੱਕ ਕੇ।
ਦੇਖੋ ਤੁਸੀਂ ਕਿੰਨਾ ਬਾਹਰ ਲੱਗੇ ਪਏ ਹੈ।
ਦੀਵਾਲੀ ਵਾਲੀ ਰਾਤ ਹੀ ਵਿਚਾਰੇ ਤਾਂਕਾ ਹੀ ਲਾਉਂਦੇ ਨੇ, ਕਿਸੇ ਨੇ ਵਿਚਾਰੇ ਨੇ ਗਰੀਬ ਨੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।